ਹਾਂ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ, ਮਲਵਈ ਕਬੂਤਰ ਆ ਬਾਈ ਦੇ। ਆਹ ਵੇਖੋ ਬਾਈ ਕੋਲ ਨਸਲਾਂ ਵੇਖੋ ਕਿੱਡੀਆਂ ਘੈਂਟ ਰੱਖੀਆਂ ਬਾਈ ਨੇ। ਖੁੱਡੇ ਵੇਖੋ ਬਣਾਏ ਤੇ ਸ਼ੌਂਕ ਕਰੋ ਇਹਨਾਂ ਦਾ। ਬਾਈ ਕਾਲੀਆਂ ਚਿੱਟੀਆਂ ਖੱਟੀਆਂ ਅੱਖਾਂ ਦੇ ਕਬੂਤਰ ਆ, ਘੈਂਟ ਕਬੂਤਰ ਬਾਈ ਕੋਲ ਦੋ ਤਿੰਨ ਖੁੱਡੇ। ਆਪਾਂ ਤੁਹਾਨੂੰ ਸਾਰੇ ਕਬੂਤਰਾਂ ਦਾ ਇਸ ਤਰ੍ਹਾਂ ਹੀ ਸ਼ੌਂਕ ਕਰਾ ਦਿੰਦੇ ਸਾਰਿਆਂ ਦਾ। ਆਹ ਸ਼ੌਂਕ ਕਰੋ ਇਹਨਾਂ ਦਾ, ਸਾਰੇ ਕਬੂਤਰ ਸਾਰੇ ਬਾਈ ਵੇਖੋ ਉੱਡਦੇ ਫਿਰਦੇ ਤੁਹਾਡੇ ਸਾਹਮਣੇ। ਖੁੱਡੇ ਚੈੱਕ ਕਰੋ ਬਾਈ ਦੇ। ਮਲਵਈ ਕਬੂਤਰ ਹੈ ਬਾਈ ਕੋਲ, ਵੇਖੋ ਕਿੱਡੇ ਸ਼ਾਨਦਾਰ ਕਬੂਤਰ ਹੈ ਬਾਈ। ਦਬਾਜ ਜ਼ਿਆਦੇ ਚਿੱਟੇ ਕਬੂਤਰ ਆ ਬਾਈ ਕੋਲ, ਬਾਕੀ ਵਿੱਚ ਮਲ ਦੂਜੇ ਦਬਾਜ ਵੀ ਹੈਗੇ ਆ। ਆਹ ਇੱਕ ਦਬਾਜ ਬੈਠਾ, ਕੁਝ ਹੋਰ ਦਬਾਜ ਹੈਗੇ ਆ। ਲਾਈਟ ਬਾਈ ਨੇ ਲਾਈ ਵੇਖੋ ਖੁੱਡੇ। ਬਾਈ ਸ਼ੌਂਕ ਤਾਂ ਸਾਰੇ ਖੁੱਡਿਆਂ ਦਾ ਕਰਾ ਦਿੰਦੇ ਆਪਾਂ। ਸਾਰੇ ਕਬੂਤਰ ਸਾਰੇ ਆ, ਕਿੱਡੇ ਵਧੀਆ ਨਸਲਾਂ ਰੱਖੀਆਂ ਬਾਈ ਨੇ, ਬਾਜ਼ੀਆਂ ਦੇ ਵਿੱਚ ਛੱਡਣ ਵਾਲੇ ਕਬੂਤਰ ਸਾਰੇ। ਬਾਈ ਵੀਡੀਓ ਪੂਰੀ ਵੇਖਿਓ ਭਰਾ ਮੇਰੇ, ਵੀਡੀਓ ਲਾਈਕ ਕਰ ਦਿਓ ਕਬੂਤਰ ਵਧੀਆ ਲੱਗੇ ਬਾਈ ਦੇ। ਤੇ ਅੱਗੇ ਹੋਰ ਖੁੱਡਾ ਤੁਹਾਨੂੰ ਦਿਖਾਉਂਦੇ ਆ। ਘੈਂਟ ਕਬੂਤਰ ਆ ਜੀ ਬਾਈ ਦੇ। ਬਾਈ ਹੈ ਨਾ ਨਸਲਾਂ ਵਧੀਆ, ਸਾਰੇ ਕਬੂਤਰ ਚੰਗੇ ਆ। ਕਬੂਤਰ ਵੇਖੋ ਕਿੰਨਾ ਰੱਖਿਆ ਭਰਾ ਨੇ, ਚਿੱਟੇ ਕਬੂਤਰ ਜ਼ਿਆਦਾ ਵਾ, ਸਾਰੇ ਫੁੱਲ ਸਾਰ ਕਬੂਤਰ ਆ ਬਾਈ। ਸਾਰਿਆਂ ਦੇ ਕੈਮਰਾ ਘੁਮਾ ਘੁਮਾ ਦਿਖਾਉਂਦੇ ਤੁਹਾਨੂੰ ਆਪਾਂ। ਡੱਬੇ ਕਬੂਤਰ ਬਾਈ ਕਿੱਡੇ ਸ਼ਾਨਦਾਰ ਆ ਰੰਗ ਵੇਖੋ ਇਹਨਾਂ ਦੇ, ਜਿਹੜੇ ਦਬਾਜ ਲਾਲ ਦਬਾਜ ਤੇ ਹਰੇ ਦਬਾਜ। ਉਹ ਉੱਪਰ ਬੈਠਾ ਇੱਕ, ਕਾਫੀ ਹੈਗੇ ਕਬੂਤਰ। ਅੱਗੇ ਬਾਈ ਦੂਜਾ ਖੁੱਡਾ ਦਿਖਾਉਂਦੇ ਆ। ਆ ਗਿਆ ਦੂਜਾ ਖੁੱਡਾ, ਇਹ 'ਚ ਵੇਖੋ ਬਾਈ ਦੇ ਕਬੂਤਰ, ਇਹ 'ਚ ਵੀ ਸੇਮ ਹੀ ਉੱਦਾਂ ਫੁੱਲਸਾਰ ਕਬੂਤਰ ਆ। ਕਬੂਤਰ ਵੇਖੋ ਇਹਦੇ ਵਿੱਚ, ਦੂਜੇ ਖੁੱਡੇ ਦੇ ਵਿੱਚ ਵੀ ਬਾਈ ਦੇ ਕਬੂਤਰ ਘੈਂਟ ਆ ਪੂਰੇ।
ਸਾਰੇ ਕਬੂਤਰ ਚੰਗੇ ਬਾਈ ਕੋਲ। ਬਾਈ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਭਰਾ ਮੇਰੇ। ਕਬੂਤਰ ਵੇਖੋ ਤੇ ਨਸਲਾਂ ਰੱਖੀਆਂ ਭਰਾ ਨੇ। ਮਲਵਈ ਕਬੂਤਰ ਬਾਈ, ਸਾਰੇ ਮਲਵਈ ਕਬੂਤਰ, ਕੋਈ ਦੇਸੀ ਕਬੂਤਰ ਨਹੀਂ ਵਿੱਚ ਹੈਗਾ। ਦਬਾਜ ਕਬੂਤਰ ਕੋ ਬੋਲਣ ਦਿਆ, ਇੱਕ ਉੱਪਰ ਦਬਾਜ, ਲਾਲ ਦਬਾਜ ਤੇ ਗੋਲੇ ਰੰਗੇ ਦਬਾਜ ਕਬੂਤਰ ਆ। ਸਾਰੇ ਦੇ ਸਾਰੇ ਘੈਂਟ ਕਬੂਤਰ ਰੱਖੇ ਬਾਈ ਨੇ। ਬਲਬ ਲਾਇਆ ਬਾਈ ਨੇ ਵਿੱਚ ਖੁੱਡੇ ਦੇ ਚਾਨਣ ਵਾਸਤੇ। ਵੇਖੋ ਕਿੱਡੇ ਵਕਤ ਖੁੱਡੇ ਵੇਖੋ ਕਿੱਡੇ ਵਧੀਆ ਪਾਏ ਵਿੱਚ ਕਬੂਤਰਾਂ ਦੇ ਬਹਿਣ ਵਾਸਤੇ ਜਿਹੜੇ ਸਟੈਂਡ ਜਿਹੇ ਬਣਾਏ ਆ, ਸ਼ਾਨਦਾਰ ਵਧੀਆ ਤਰੀਕੇ ਨਾਲ ਬਣਾਏ ਵਿੱਚ। ਸਾਰੇ ਦੇ ਸਾਰੇ ਮਲਵਈ ਕਬੂਤਰ, ਸਾਰੇ ਦੇ ਸਾਰੇ ਫੁੱਲ ਸਾਰੇ ਆ। ਚਿੱਟੇ ਕਬੂਤਰ ਇੱਕ ਮੈਲੇ ਮੱਥਾ ਨਹੀਂ ਹੱਥ ਨਹੀਂ ਲਾਇਆ ਤੇ ਵਧੀਆ ਕਬੂਤਰ ਸਾਰੇ ਮਸਤੇ ਕਬੂਤਰ। ਭਾਈ ਵੇਖ ਲਾ ਬਲਬ ਲਾਉਣ ਨਾਲ ਸਾਰੇ ਕਬੂਤਰ ਭੱਜੇ ਫਿਰਦੇ, ਘੁਲਦੇ ਫਿਰਦੇ ਵਿੱਚ। ਇਹ ਰਾਤ ਲੜਦੇ ਰਹਿੰਦੇ ਨੇ। ਬਲਬ ਲਾਉਣ ਦੇ ਫਾਇਦੇ ਵੀ ਨੁਕਸਾਨ ਵੀ ਆ। ਬਾਕੀ ਇਹ ਕਿੱਦਾਂ ਲੱਗੇ ਕਬੂਤਰ ਬਾਈ ਦੇ, ਵੀਡੀਓ ਲਾਈਕ ਕਰਦੇ ਭਰਾ ਮੇਰੇ।